ਪੰਜਾਬ ਦੇ ਜਿਹੜੇ ਹਾਲਾਤ ਹੈ, ਉਹ ਬਦ ਤੋਂ ਬੱਤਰ ਹੋ ਰਹੇ ਨੇ। ਦਿਨ ਦਿਹਾੜੇ ਕਤਲੇਆਮ, ਕਤਲੋ ਗਾਰਤ ਦੀਆਂ ਸਾਡੇ ਕੋਲੇ ਖਬਰਾਂ ਆ ਰਹੀਆਂ। ਅੱਜ ਜਲੰਧਰ ਵਿਖੇ ਲੱਕੀ ਓਬਰਾਏ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਚਾਹੇ ਸਮਰਥਨ ਕਰਦਾ ਸੀਗਾ, ਉਹਨਾਂ ਪਾਰਟੀ ਨਾਲ ਜੁੜਿਆ ਸੀ, ਲੇਕਿਨ ਦਿਨ ਦਿਹਾੜੇ ਗੋਲੀਆਂ ਮਾਰ ਕੇ ਗੁਰਦੁਆਰਾ ਸਾਹਿਬ ਗਏ ਵਿਅਕਤੀ ਨੂੰ ਜੋ ਹਾਲਾਤ ਬਣਾਏ ਗਏ ਉਸ ਵਿਅਕਤੀ ਦੇ, ਔਰ ਇਹ ਹਾਲਾਤ ਦਰਸਾਉਂਦੇ ਹੈ ਕਿ ਇਹਦੀ ਜ਼ਿੰਮੇਦਾਰ ਸੂਬਾ ਸਰਕਾਰ ਹੈ, ਜਾਣੀ ਕਿ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜ਼ਿੰਮੇਦਾਰ ਹੈ, ਪੰਜਾਬ ਦੀ ਪੁਲਿਸ ਜਾਣੀ ਕਿ ਪੰਜਾਬ ਦੇ ਡੀਜੀਪੀ ਜ਼ਿੰਮੇਦਾਰ ਹੈ। ਸੋ ਅੱਜ ਕਾਂਗਰਸੀ ਸਾਰੇ ਲੀਡਰ ਸਾਹਿਬਾਨਾਂ ਨੇ ਮਿਲ ਕੇ ਅੱਜ ਜਿਹੜੀ ਕਮਿਸ਼ਨਰ ਹੈ, ਉਹਨਾਂ ਨਾਲ ਵੀ ਮੁਲਾਕਾਤ ਕੀਤੀ ਹੈ, ਔਰ ਮੈਨੂੰ ਪਤਾ ਲੱਗਿਆ, ਕੋਟਲੀ ਸਾਹਿਬ ਹੋਰਾਂ ਨੇ ਦੱਸਿਆ ਕਿ ਜਿਸ ਪ੍ਰਕਾਰ ਦੀ ਉਹਨਾਂ ਦੀ ਟੋਨ ਸੀਗੀ, ਉਹ ਵੀ ਕੋਈ ਬਹੁਤੀ ਚੰਗੀ ਟੋਨ ਨਹੀਂ ਸੀ, ਜੋ ਕਿ ਪੁਲਿਸ ਕਮਿਸ਼ਨਰ ਦੀ ਟੋਨ ਹੋਣੀ ਚਾਹੀਦੀ ਹੈ, ਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਉੱਥੇ ਉਹਨਾਂ ਨਾਲ ਗੱਲਬਾਤ ਕਰਨ ਗਏ ਔਰ ਇਹ ਕਹਿਣ ਗਏ ਕਿ ਕੀ ਹਾਲਾਤ ਬਣ ਗਏ ਨੇ ਸਾਡੇ ਪੰਜਾਬ ਦੇ ਔਰ ਖਾਸ ਕਰ ਜਲੰਧਰ ਦੇ। ਤੁਸੀਂ ਤਾਂ ਇਹ ਕਹਿੰਦੇ ਸੀ ਸੱਤਾਂ ਦਿਨਾਂ 'ਚ ਅਲਟੀਮੇਟਮ ਦਿੱਤਮ ਦਿੱਤੇ ਚਲੇ ਜਾਓ। ਉਹਨਾਂ ਨੇ ਤਾਂ ਦਿਨ ਦਿਹਾੜੇ ਸ਼ਹਿਰ ਦੇ ਵਿੱਚ ਕਿਸ ਪ੍ਰਕਾਰ ਉਹਨਾਂ ਨੇ ਲੱਕੀ ਓਬਰਾਏ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੁਹਾਡੀ ਕੀ ਪੁਲਿਸ ਸੁੱਤੀ ਪਈ ਹੈ? ਔਰ ਜੋ ਮੈਨੂੰ ਪਤਾ ਲੱਗਿਆ ਕਿ ਕਮਿਸ਼ਨਰ ਨੇ ਅੱਗੋਂ ਇਹ ਬਿਆਨ ਦਿੱਤਾ ਕਿ ਮੈਨੂੰ ਬਦਲਾ ਦਿਓ ਫਿਰ। ਉਹ ਕਮਿਸ਼ਨਰ ਜੀ, ਬਦਲਿਆ ਤਾਂ ਜਾਣਾ ਹੀ ਹੈ ਤੁਸੀਂ, ਅੱਜ ਨਹੀਂ ਤਾਂ ਕੱਲ ਨੂੰ ਬਦਲ ਦਿਆਂਗੇ, ਪਰ ਕਹਿਣ ਦਾ ਮਤਲਬ ਇਹ ਆ ਕਿ ਇਸ ਤਰ੍ਹਾਂ ਜਿਸ ਕੁਰਸੀ ਤੇ ਤੁਸੀਂ ਬੈਠੇ ਹੋ, ਉਹ ਬੜੀ ਜ਼ਿੰਮੇਦਾਰਾਂ ਕੁਰਸੀ ਹੈ, ਔਰ ਇਸ ਤਰ੍ਹਾਂ ਉਲਟਾ ਤੁਸੀਂ ਇਸ ਗੱਲ ਦੀ ਮਾਫੀ ਮੰਗੋ ਕਿ ਬਿਲਕੁਲ ਸਾਥੋਂ ਕਿਤੇ ਨਾ ਕਿਤੇ ਕੁਤਾਹੀ ਹੋਈ ਹੈ, ਸਾਡਾ ਡਰ ਭੈ ਖਤਮ ਹੋ ਗਿਆ ਹੈ। ਤੁਸੀਂ ਕੇਵਲ ਕਾਂਗਰਸੀਆਂ ਤੇ ਆਪੋਜੀਸ਼ਨ ਪਾਰਟੀਆਂ ਨੂੰ ਡਰਾਉਣ ਵਾਸਤੇ ਨਹੀਂ ਰੱਖੇ ਹੋ। ਤੁਹਾਨੂੰ ਇਹ ਗੱਲ ਮੰਨਣਾ ਚਾਹੀਦਾ ਹੈ ਕਿ ਸਾਥੋਂ ਕੁਤਾਹੀ ਹੋਈ ਹੈ, ਮਾਫੀ ਮੰਗਦੇ ਹਾਂ, ਅਸੀਂ ਜਲਦ ਤੋਂ ਜਲਦ ਗੁਨੇਗਾਰਾਂ ਨੂੰ ਫੜ ਲਵਾਂਗੇ ਜਾਂ ਸਜ਼ਾ ਦੇਵਾਂਗੇ। ਲੇਕਿਨ ਇਸ ਤਰ੍ਹਾਂ ਦਾ ਜਿਹੜਾ ਤੁਹਾਡਾ ਰਵੱਈਆ ਹੈ ਕਿ ਪੁਲਿਸ ਦੋ ਦਿਨ ਕੰਮ ਕਰਦੀ ਹੈ ਕਿ ਬੰਦੇ ਦਾ ਪੋਸਟਮਾਰਟਮ ਹੋ ਜਾਏ ਤਾਂ ਉਹਨੂੰ ਅੰਤਿਮ ਸੰਸਕਾਰ ਹੋ ਜਾਏ, ਉਸ ਤੋਂ ਬਾਅਦ ਪੁਲਿਸ ਸੌਂ ਜਾਂਦੀ ਹੈ। ਸੋ ਅੱਜ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ। ਅੱਜ ਅਸੀਂ ਸਾਰੇ ਇਸ ਗੱਲ ਤੇ ਚਿੰਤਾ ਪ੍ਰਗਟ ਕਰ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਪੂਰੇ ਪੰਜਾਬ ਦੇ ਵਿੱਚ ਅਸੀਂ ਲਾਅ ਐਂਡ ਆਰਡਰ ਨੂੰ ਲੈ ਕੇ ਐਜੀਟੇਸ਼ਨ ਕਰਾਂਗੇ। ਗਿਆਰਾਂ ਤਰੀਕ ਨੂੰ ਪਹਿਲਾ ਐਜੀਟੇਸ਼ਨ ਯਾਤਰਾ ਦੇ ਰੂਪ ਦੇ ਵਿੱਚ ਅਸੀਂ ਪਟਿਆਲਾ ਦੀ ਧਰਤੀ ਤੋਂ ਸ਼ੁਰੂ ਕਰਾਂਗੇ, ਫਿਰ ਜਲੰਧਰ, ਅੰਮ੍ਰਿਤਸਰ, ਸਾਰੇ ਸ਼ਹਿਰਾਂ 'ਚ, ਪੰਜਾਬ ਕੋਨੇ 'ਚ ਜਾ ਕੇ ਲੋਕਾਂ ਨੂੰ ਇਸ ਗੱਲ ਤੇ ਅ, ਅ, ਉੱਤੇ ਅ, ਸਾਰਿਆਂ ਨੂੰ ਇਤਲਾਹ ਦੇਵਾਂਗੇ ਔਰ ਇਸ ਗੁੰਗੀ ਸੁੱਤੀ ਪਈ ਸਰਕਾਰ ਨੂੰ ਔਰ ਇਸ ਪੁਲਿਸ ਨੂੰ ਔਰ ਮੁੱਖ ਮੰਤਰੀ ਨੂੰ ਉਹਨਾਂ ਦੀ ਗੱਦੀ ਤੋਂ ਉਤਾਰਨ ਦਾ ਕੰਮ ਕਰਾਂਗੇ ਔਰ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਬਹਾਲ ਆਉਣ ਵਾਲੇ ਸਮੇਂ 'ਚ ਪਰਮਾਤਮਾ ਕਿਰਪਾ ਕਰੇ, ਕਾਂਗਰਸ ਪਾਰਟੀ ਦਾ ਰਾਜ ਆਵੇ। ਔਰ ਇਸੇ ਪੰਜਾਬ ਦੇ ਵਿੱਚ, ਜਿਸ ਪੰਜਾਬ ਦੇ ਵਿੱਚ ਕਿਸੇ ਵੇਲੇ ਅੱਗ ਲੱਗੀ ਸੀ, ਪੰਜਾਬ 'ਚ ਕਾਂਗਰਸ ਨੇ ਅਮਨ ਔਰ ਸ਼ਾਂਤੀ ਪੈਦਾ ਕੀਤੀ ਸੀ, ਉਸੇ ਉਸੇ ਤਰ੍ਹਾਂ ਹੀ ਉਸੇ ਤਰਜ਼ ਤੇ ਪੰਜਾਬ ਦੇ ਵਿੱਚ ਦੁਬਾਰਾ ਫੇਰ ਅਮਨ ਔਰ ਸ਼ਾਂਤੀ ਕਾਇਮ ਕਰਕੇ ਦਿਆਂਗੇ।